ਤਕਰੀਬਨ ਤਕਰੀਬਨ ਸੰਮਤੀ ਹੋਣ ਵਾਲੀ ਹੁੰਦੀ ਆ, ਪਰ ਦੋ ਚਾਰ ਬੰਦੇ ਹਰੇਕ ਪਿੰਡ 'ਚ ਹੁੰਦੇ ਆ ਜਿਨ੍ਹਾਂ ਨੂੰ ਕਹਿੰਦੇ ਆ ਉਂਗਲ ਲਾਊ ਮਹਿਕਮਾ, ਜਿਹੜੇ ਇੱਧਰ ਵੀ ਜਾਂਦੇ ਨੇ, ਇੱਧਰ ਜਾ ਕੇ ਗੱਲਬਾਤ ਕਰਦੇ ਨੇ, ਦੇਖੀ ਬਾਈ ਕਿਸੇ ਦੇ ਇਲਾਕੇ ਮਗਰ ਬਹਿ ਨਾ ਜਾਈਂ, ਆਪਾਂ ਤਾਂ ਜਿੱਤੇ ਪਏ ਆ, ਠੀਕ ਹੈ। ਫਿਰ ਦੂਜੇ ਪਾਸੇ ਜਾਣਗੇ, ਉਧਰਲੇ ਪਾਸੇ, ਉਧਰ ਗਿਆ ਸੀ ਉਹਨਾਂ ਦਾ ਤਾਂ ਮੂੰਹ ਉੱਡਿਆ ਪਿਆ। ਆਪਣੀ ਵੋਟ ਵੀ ਸੋਨੂੰ ਹੈ, ਸਪੋਰਟ ਵੀ ਸੋਨੂੰ ਹੈ, ਪਰ ਘਰਾਂ ਕਰਕੇ ਤੁਰਨਾ ਤਾਂ ਉਹਨਾਂ ਦੇ ਨਾਲ ਹੀ ਪੈਣਾ। ਐਂਡ ਤੱਕ ਨਹੀਂ ਪਤਾ ਲੱਗਦਾ ਮਾਂ ਦੇ ਪੁੱਤ ਕਿਹਨੂੰ ਵੋਟ ਪਾਉਂਦੇ ਆ, ਕਿਹਨੂੰ ਸਪੋਰਟ ਪਾਉਂਦੇ। ਤੇ ਜਿਹੜੇ ਇਹ ਲੀਡਰ ਹੁੰਦੇ ਨੇ, ਇਹਨਾਂ ਨੂੰ ਵੀ ਪਤਾ ਸਾਰਾ ਹੀ ਹੁੰਦਾ ਵੀ ਕਿਹੜਾ ਕਿੱਥੇ ਆ, ਪਰ ਬੰਦਾ ਕਹਿ ਨਹੀਂ ਸਕਦਾ ਹੁੰਦਾ। ਉਹਨੂੰ ਕਹਿੰਦਾ ਯਾਰ ਹੁਣ ਕੀ ਕਰੀਏ, ਉੱਤੋਂ ਤਾਂ ਕਹੀ ਬਾਈ ਤੁਹਾਡੇ ਨਾਲ ਆ। ਉਹਨਾਂ ਨੂੰ ਪਤਾ ਹੁੰਦਾ, ਕਹਿੰਦਾ ਹਾਂਜੀ ਹਾਂਜੀ ਬਾਈ ਧਿਆਨ ਰੱਖਿਓ, ਇੰਨੇ ਕਹਿਣਾ ਹੁੰਦਾ। ਦੋ ਚਾਰ ਬੋਤਲਾਂ ਉਧਰੋਂ ਫੜੀਆਂ, ਦੋ ਚਾਰ ਬੋਤਲਾਂ ਇਧਰੋਂ ਫੜੀਆਂ, ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ, ਤੁਰੇ ਜਾਂਦੇ ਨੇ। ਫਿਰ ਦੋਨੇ ਜਾਣੇ ਗੱਲਾਂ ਕਰਦੇ ਨੇ ਆਪਸ ਵਿੱਚ। ਕਹਿੰਦਾ ਤੈਨੂੰ ਕੀ ਲੱਗਦਾ ਨਿੱਕਿਆ ਕਿਹੜਾ ਜਿੱਤੂ? ਕਹਿੰਦਾ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਦੋ ਚਾਰ ਮਹੀਨੇ ਇਹਨਾਂ ਨੇ ਸੌਖੇ ਲੰਘਾ ਤੇ ਗਾਂਹ ਨੂੰ ਹੋਰ ਵੋਟਾਂ ਆ ਜਾਣੀਆਂ। ਨਾਲੇ ਜਦੋਂ ਦੀ ਸਾਡੀ ਕਲਾਕਾਰਾਂ ਦੀ ਸਰਕਾਰ ਆਈ ਆ, ਵੋਟ।